ਲੈ ਵੀ ਆੜੀਓ, ਮੈਂ ਥਾਰਾ ਆਪਣਾ Satish Vidrohi, ਔਰ ਅੱਜ ਭਗਤ ਗੁਰੂ ਰਵਿਦਾਸ ਕੇ ਚਰਨਾਂ ਮਾ ਇੱਕ ਛੋਟੀ ਜੀ ਹਾਜ਼ਰੀ। ਉਮੀਦ ਆ ਵੀ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਏਗੀ। ਕਹਾ ਵੀ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਸੁਨੈ ਬੋਲੇ ਦੌਰਤ ਫਿਰਤ ਹੈ। ਜਬ ਕੁਛ ਪਾਵੈ ਤਬ ਗਰਵ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸੋ ਮਹਿ ਪ੍ਰੀਤ ਬਨਾਈ। ਗੁਰੂ ਰਵਿਦਾਸ ਜੀ ਦੀ ਬਾਣੀ ਤੋਂ ਹੀ ਆਪਾਂ ਸ਼ੁਰੂ ਕਰ ਰਹੇ ਹਾਂ। ਤੇ ਪੁਆਧੀ ਭਾਸ਼ਾ ਕੀ ਇੱਕ ਰਚਨਾ, ਪੁਆਧੀ ਬੋਲੀ ਕੀ। ਕਹਾ ਜੀ, ਆਪਣੇ ਗੁਰੂ ਕੀ ਬਾਣੀ ਨੂੰ ਸਮਝੋ ਸਭ ਤੇ ਖਾਸ, ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਭਗਤੀ ਮੀਰਾਂ ਬਾਈ ਕੀ ਔਰ ਉਪਦੇਸ਼ ਗੁਰੂ ਨਾਨਕ ਕੇ ਮੰਨੇ ਤੇ, ਜਾਤ ਪਾਤ ਕਾ ਖੰਡਨ ਕਰਕਾ ਰੱਖਿਆ ਉੱਚ ਨਾਰੀ ਜਾਤੀ ਮਾ ਵਿਸ਼ਵਾਸ। ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਕੰਮ ਬੰਦੇ ਕਾ ਕਰਮੇ ਹੋਆ, ਯੋ ਫਰਮਾਇਆ। ਕੰਮ ਬੰਦੇ ਕਾ ਕਰਮੇ ਹੋਆ, ਯੋ ਫਰਮਾਇਆ, ਅਰ ਕੰਮ ਕਦ ਉੱਚਾ ਨੀਚਾ ਹੋਆ, ਨਾਮ ਧਿਆ ਕਾ ਰੱਬ ਕਾ ਰੱਖੀ ਤੀ ਚਮੜਾ ਰੰਬੀ ਪਾਸ। ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਅਰ ਢੋਈ ਕਿਤੇ ਵੀ ਮਿਲਣੀ ਨੀ। ਬਾਬੇ ਨੇ ਕਿਹਾ, ਢੋਈ ਕਿਤੇ ਵੀ ਮਿਲਣੀ ਨੀ, ਉਹ ਨਰ ਦੋਜਕ ਨੂੰ ਜਾਹੇਂਗੇ, ਭਾਖੈ ਗੁਰੂ ਰਵਿਦਾਸ। ਰੱਬ ਨੂੰ ਹੀਰਾ ਦੱਸਿਆ ਅਰ ਕਿਹਾ, ਨਾ ਰੱਖਿਓ ਹੋਰ ਪਾ ਆਸ। ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਆਪਣੀ ਜਾਤ ਅਰ ਧਰਮ ਨੂੰ ਥਮੇ ਉੱਚਾ ਕਰਕਾ ਜਾਣੋ। ਆਪਣੀ ਜਾਤ ਅਰ ਧਰਮ ਨੂੰ ਥਮੇ ਉੱਚਾ ਕਰਕਾ ਜਾਣੋ, ਅਰ ਦੂਸਰੀਆਂ ਵੀ ਨਾ ਭੰਡੀਏ, ਸਭ ਮਾ ਇੱਕੋ ਜੈਸੇ ਸਾਂਸ। ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਅੱਛਾ, ਰੱਬ ਵਰਗੇ ਗੁਰੂ ਨੂੰ ਛੋੜ ਕਾ ਥਮੇ ਧੱਕੇ ਹੋਰੇ ਥੋੜ ਖਾ ਰਹੇ ਆ। ਰੱਬ ਵਰਗੇ ਆਪਣੇ ਗੁਰੂ ਨੂੰ ਛੋੜ ਕਾ ਥਮੇ ਧੱਕੇ ਹੋਰੇ ਥੋੜ ਖਾ ਰਹੇ ਆ। ਆਪਣੇ ਬਾਪ ਅਰ ਗੁਰੂ ਨੂੰ ਜਿਹੜਾ ਵੀ ਭੁੱਲਿਆ, ਉਹ ਬੰਦਾ ਨਹੀਂ ਹੈ ਲਾਸ। ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਹਜੇ ਵੀ ਕੁਛ ਨਹੀਂ ਵਿਗੜਿਆ, ਮੁੜ ਜੋ।
ਹਜੇ ਵੀ ਕੁਛ ਨਹੀਂ ਵਿਗੜਿਆ ਵਿਦਰੋਹੀ, ਅੰਦਰ ਸਾਫ਼ ਆ ਅਰ ਤਨ ਕੱਲਾ ਲਿਬੜਿਆ। ਹਜੇ ਵੀ ਕੁਛ ਨਹੀਂ ਵਿਗੜਿਆ ਵਿਦਰੋਹੀ, ਤਨ ਸਾਫ਼ ਆ ਅਰ ਕੱਲਾ ਬਾਹਰ ਤੇ ਲਿਬੜਿਆ। ਉਹ ਭੁੱਲਿਆਂ ਨੂੰ ਰਾਹ ਪਾਵਾ ਰੱਖ ਕਾ, ਦੇਖੋ ਥਮੇ ਉਸ ਪਾ ਆਸ। ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਆਪਣੇ ਗੁਰੂ ਕੀ ਬਾਣੀ ਨੂੰ ਥਮੇ ਸਮਝੋ ਸਭ ਤੇ ਖਾਸ, ਅਰ ਸਭ ਤੇ ਪਿਆਰਾ ਭਗਤ ਆ ਰੱਬ ਕਾ ਭਗਤ ਗੁਰੂ ਰਵਿਦਾਸ। ਇਸ ਨੂੰ ਅੱਗਾ ਵੱਧ ਤੇ ਵੱਧ ਸ਼ੇਅਰ ਕਰਿਓ। ਸਾਰਿਆਂ ਕਾ ਬਹੁਤ ਬਹੁਤ ਧੰਨਵਾਦ। ਹੱਸਦੇ ਵਸਦੇ ਰਹੋ।